ਅੱਜ ਨਿਰਮਲ ਗੈਸ ਏਜੰਸੀ, ਜਿਵੇਂ ਕਿ ਸਾਡੀ ਜਥੇਬੰਦੀ ਦੇ ਇੱਕ ਮੁਹਿੰਮ ਚੱਲਦੀ ਪਈ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ ਦੇ ਤਹਿਤ ਡੇਢ ਮਹੀਨਾ ਹੋ ਗਿਆ ਆ, ਵੱਖ-ਵੱਖ ਜਗ੍ਹਾ ਤੇ ਛਾਪੇਮਾਰੀ ਚੱਲਦੀ ਪਈ। ਸਰਦਾਰ ਬਚਿੱਤਰ ਸਿੰਘ ਕੋਟਲਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਰੀ ਟੀਮ ਆਪਣੇ ਤੌਰ ਤੇ ਗੱਡੀਆਂ ਦੀ ਚੈਕਿੰਗ ਕਰਾਉਂਦੇ ਆ। ਬਹੁਤ ਸਾਰੀ ਕਾਰਵਾਈ ਹੋ ਵੀ ਚੁੱਕੀ। ਅੱਜ ਨਿਰਮਲ ਗੈਸ ਏਜੰਸੀ ਤੇ ਐਮਐਮ ਗੈਸ ਏਜੰਸੀ ਦੀਆਂ ਗੱਡੀਆਂ ਘੇਰੀਆਂ ਗਈਆਂ, ਜਿਨ੍ਹਾਂ ਵਿੱਚ ਕਾਫੀ ਵੱਡੀ ਮਾਤਰਾ ਵਿੱਚ ਇਹ 3-3 ਕਿਲੋ, 2.5-2.5 ਕਿਲੋ ਤੇ ਕੁਛ ਦੇ ਵਿੱਚ 26 ਪੁਆਇੰਟ, ਕੁਛ 700 ਕਿਲੋ ਵੀ ਗੈਸ ਨਿਕਲੀ ਹੈ, ਜਿਹੜਾ ਕਿ ਲੋਕਾਂ ਦੀਆਂ ਜੇਬਾਂ 'ਤੇ ਬਹੁਤ ਹੀ ਵੱਡਾ ਡਾਕਾ ਆ। ਜਿਹੜਾ ਕਿ ਸਰਕਾਰਾਂ ਇਹ ਦਾਅਵਾ ਕਰਕੇ ਆਈਆਂ ਸੀ, ਜਿਵੇਂ ਭਗਵੰਤ ਮਾਨ ਸਰਕਾਰ ਇਹ ਦਾਅਵਾ ਕਰਕੇ ਆਈ ਸੀ ਵੀ ਅਸੀਂ ਲੋਕਾਂ ਦੇ ਹੱਕਾਂ ਦੀ ਰਾਖੀ ਕਰਾਂਗੀਆਂ, ਅੱਜ ਉਹ ਕਿੱਥੇ ਆ ਸਰਕਾਰ, ਅੱਜ ਉਹ ਐਮਐਲਏ ਕਿੱਥੇ ਆ, ਅੱਜ ਉਹ ਪ੍ਰਸ਼ਾਸਨ ਕਿੱਥੇ ਆ? ਜਿਹੜੇ ਏਸੀ ਦਫ਼ਤਰਾਂ ਦੇ ਵਿੱਚ ਇੰਨੀ ਜ਼ਿਆਦਾ ਕੂਲਿੰਗ ਦੇ ਵਿੱਚ ਬੈਠੇ ਹੁੰਦੇ ਵੀ ਜਦੋਂ ਉਹਨਾਂ ਨੂੰ ਬਾਹਰ ਨਿਕਲਦੇ ਆ ਤੇ ਇੱਕਦਮ ਘਬਰਾਹਟ ਹੁੰਦੀ ਆ। ਤੇ ਅਸੀਂ ਇਹ ਆਪਣਾ ਫਰਜ਼ ਸਮਝਦੇ ਹੋਏ, ਜਿਹੜਾ ਕਿਸਾਨਾਂ ਦੇ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਆਪਣਾ ਹੱਕ ਸਮਝਦੇ ਹੋਏ, ਜਿਹੜੇ ਲੋਕਾਂ ਦੇ ਹੱਕਾਂ ਦੀ ਰਾਖੀ ਲਈ ਅਸੀਂ ਇਹ ਕਮੇਟੀ ਦਾ ਗਠਨ ਕੀਤਾ ਸੀ, ਉਹਦੇ ਤੇ ਪੂਰਾ ਉਤਰਦੇ ਹੋਏ ਅੱਜ ਇਹ ਕਾਰਵਾਈ ਕਰਦੇ ਪਏ ਆ ਤੇ ਜਿਹਦੇ ਵਿੱਚ ਪ੍ਰਸ਼ਾਸਨ ਬੁਲਾ ਲਿਆ ਗਿਆ ਆ ਤੇ ਹੁਣ ਜੋ ਬਣਦੀ ਕਾਰਵਾਈ ਹੈ ਏਜੰਸੀਆਂ ਉੱਤੇ ਕਰ ਦਿੱਤੀ ਜਾਊਗੀ।
ਕੋਈ ਫੂਡ ਸਪਲਾਈ ਡਿਪਾਰਟਮੈਂਟ ਨੂੰ ਸ਼ਿਕਾਇਤ ਕੀਤੀ ਗਈ?
ਫੂਡ ਸਪਲਾਈ ਦੇ ਅਫਸਰ ਆਏ ਆ, ਉਹਨਾਂ ਨੇ ਆਪਣੀ ਜੋ ਵੀ ਕਾਨੂੰਨੀ ਕਾਰਵਾਈ, ਕਾਗਜ਼ੀ ਕਾਰਵਾਈ ਉਹ ਕਰਦੇ ਪਏ ਆ। ਪਰ ਮੇਰਾ ਇਹ ਕਹਿਣਾ ਵੀ ਜਦੋਂ ਉਹਨਾਂ ਨੂੰ ਬੁਲਾਇਆ ਜਾਵੇ ਉਦੋਂ ਆਉਂਦਾ, ਸਾਰਾ ਕੰਮ ਉਹਨਾਂ ਦਾ ਆ। ਉਹਨਾਂ ਨੂੰ ਚਾਹੀਦਾ ਵੀ ਇਹ ਕੰਮ ਜਿਹੜੇ ਸ਼ਰੇਆਮ ਚੱਲਦੇ ਪਏ ਆ, ਕੋਈ ਮਾਫੀਆ ਨੂੰ ਬਹੁਤ ਕੋਈ ਡਰ ਹੀ ਨਹੀਂ ਰਹਿ ਗਿਆ। ਲੋਕਾਂ ਦੇ ਜਿਹੜੇ ਚੁੱਲ੍ਹੇ ਆ ਉਹ ਬੁਝਾਉਣ ਤੱਕ ਸਰਕਾਰ ਤੁਲੀ ਹੋਈ ਆ ਵੀ ਲੋਕਾਂ ਦੇ ਚੁੱਲ੍ਹੇ ਪੂਰੀ ਤਰ੍ਹਾਂ ਨਾਲ ਬੁਝਾ ਦਿੱਤੇ ਜਾਣ, ਕਿਤੇ ਲੋਕ ਆਪਣੀ ਰੋਟੀ ਪਕਾ ਕੇ ਨਾ ਖਾ ਲੈਣ। ਜਿਹੜਾ ਗਰੀਬ ਰਿਸ਼ਕੇ ਵਾਲਾ ਆ, ਜਿਹੜਾ ਗਰੀਬ ਦਿਹਾੜੀਦਾਰ ਆ, ਉਹਦੇ ਲਈ 900 ਰੁਪਈਆ, ਜਦ ਕਿ ਸਿਲੰਡਰ ਦਾ ਰੇਟ 840 45 ਰੁਪਈਏ, ਉਹਨਾਂ ਕੋਲ 900 ਰੁਪਈਆ ਲਿਆ ਜਾ ਰਿਹਾ। ਤੇ ਜਿਹੜਾ ਅੱਜ ਗੈਸ ਏਜੰਸੀ 'ਤੇ ਕਾਰਵਾਈ ਕੀਤੀ ਗਈ ਆ, ਉਹ ਮੋਢੇ ਤੇ ਲੱਦਿਆ ਡਿਲੀਵਰੀ ਕਰਨ ਜਾ ਰਿਹਾ ਸਿਲੰਡਰ ਲਵਾ ਕੇ ਤਲਾਇਆ ਗਿਆ, ਜਿਹੜਾ ਕਿ 26.5 ਕਿਲੋ ਗੈਸ ਨਿਕਲੀ ਜਿਹਦੇ ਵਿੱਚ।
ਵੇਖੋ, ਸਾਡੇ ਪਿਛਲੇ ਲੰਮੇ ਸਮੇਂ ਤੋਂ ਅਸੀਂ ਕੰਪਲੇਂਟਾਂ ਕੀਤੀਆਂ ਫੂਡ ਸਪਲਾਈ ਮਹਿਕਮੇ ਨੂੰ, ਜਿਹੜੀਆਂ ਗੈਸ ਘੱਟ ਪਿੰਡਾਂ ਦੇ ਵਿੱਚ ਸਪਲਾਈ ਹੋ ਰਹੀ ਔਰ ਰੇਟ ਜਿਹੜਾ 30-30 40-40 ਰੁਪਏ ਲੋਕਾਂ ਕੋਲੋਂ ਵੱਧ ਲਿਆ ਜਾ ਰਿਹਾ ਜਿਹੜਾ ਪਰਚੀ ਰੇਟ ਤੋਂ ਉੱਤੋਂ। ਲੋਕਾਂ ਨੂੰ ਇਹ ਗੱਲ ਕਿਹਾ ਜਾ ਰਿਹਾ ਗੱਡੀਆਂ ਵਾਲੇ ਜਾ ਕੇ ਘਰਾਂ 'ਚ ਕਿ ਅਸੀਂ ਕਿਰਾਇਆ ਲੈ ਰਹੇ ਹਾਂ, ਜਦ ਕਿ ਕਿਰਾਇਆ ਜਿਹੜਾ ਆ ਉਹ ਗੱਡੀ ਦੇ ਪਰਚੀ ਦੇ ਵਿੱਚ ਲੱਗ ਕੇ ਆਉਂਦਾ। ਇਸ ਕਰਕੇ ਅਸੀਂ ਜਿਹੜੀ ਪਿਛਲੇ ਦਿਨਾਂ ਤੋਂ ਮੁਹਿੰਮ ਚਲਾਈ ਸੀ, ਇੱਕ ਫੂਡ ਸਪਲਾਈ ਮਹਿਕਮੇ ਨੂੰ ਇਹ ਕੰਪਲੇਂਟ ਦਿੱਤੀ ਸੀ, ਦੂਸਰੀ ਕੰਪਲੇਂਟ ਦਿੱਤੀ ਸੀ ਦੁੱਧ ਦੀ, ਔਰ ਦੁੱਧ ਦੇ ਉੱਤੇ ਵੀ ਜਿਹੜੀ ਕਾਰਵਾਈ ਤੁਹਾਡੇ ਸਾਹਮਣੇ ਕੈਮੀਕਲ ਦੇ ਉੱਤੇ ਕਰਵਾ ਰਹੇ ਆ। ਔਰ ਜਿਵੇਂ ਰੋਜ਼ ਦੇ ਰੋਜ਼ ਅਸੀਂ ਗੱਡੀਆਂ ਤੋਰ ਰਹੇ ਹਾਂ, ਅੱਜ ਅਸੀਂ ਲੁਹਾਰਕਾ ਰੋਡ ਤੋਂ ਨਿਕਲੇ ਸੀਗੇ, ਆ ਰਹੇ ਸੀ ਅੰਮ੍ਰਿਤਸਰ ਨੂੰ ਜਾ ਰਹੇ, ਰਸਤੇ ਦੇ ਵਿੱਚ ਦੋ ਗੱਡੀਆਂ ਮਿਲੀਆਂ, ਇੱਕ ਨਿਰਮਲ ਗੈਸ ਏਜੰਸੀ, ਇੱਕ ਐਮਐਮ ਗੈਸ ਏਜੰਸੀ, ਔਰ ਉਹਨਾਂ ਦੋਨਾਂ ਦੀਆਂ ਗੱਡੀਆਂ ਤੋਲੀਆਂ ਗਈਆਂ। ਨਿਰਮਲ ਗੈਸ ਏਜੰਸੀ ਦੇ ਜਿਹੜੇ ਉਹ ਸਿਲੰਡਰ ਆ ਉਹ ਤੁਸੀਂ ਵੇਖ ਰਹੇ ਹੋ, ਕਿਸੇ ਚੋਂ 6 ਕਿਲੋ ਘੱਟ ਆ, ਕਿਸੇ ਚੋਂ 4 ਕਿਲੋ ਘੱਟ ਆ, ਕਿਸੇ ਚੋਂ 3.5 ਕਿਲੋ ਘੱਟ ਆ। ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਜਾਗਰੂਕ ਹੋ, ਨਾ ਤੇ ਇਹਨਾਂ ਨੂੰ ਪੈਸੇ 844 ਰੁਪਏ ਤੋਂ ਪੈਸੇ ਵੱਧ ਦਿਓ ਔਰ ਔਨ ਜਿਹੜਾ ਸਿਲੰਡਰ ਆ ਉਹ ਤੋਲ ਕੇ ਲਓ, ਕਿਉਂਕਿ ਜਿਹੜੀ ਪੂਰੀ ਦੁਨੀਆ ਆ ਉਹ ਜਾਗਰੂਕ ਹੋ ਕੇ ਇਹ ਜਿਹੜੀ ਬਹੁਤ ਵੱਡੀ ਜਿਹੜੀ ਲੁੱਟ ਆ, ਇਸ ਲੁੱਟ ਤੋਂ ਜਿਹੜੀ ਆ ਉਹ ਬਚ ਸਕੇ, ਕਿਉਂਕਿ ਜਿਹੜੀ ਲੁੱਟ ਆ ਇਹ ਮੰਤਰੀ ਔਰ ਜਿਹੜੇ ਪ੍ਰਸ਼ਾਸਨ ਆ ਇਹ ਨਾਲ ਮਿਲ ਕੇ ਜਿਹੜਾ ਇਹ ਕਰ ਰਿਹਾ ਆ। ਇਸ ਕਰਕੇ ਅਸੀਂ ਜਿਹੜਾ ਇਹ ਪ੍ਰਸ਼ਾਸਨ ਦਾ ਜਿਹੜਾ ਉਹ ਪਰਦਾਫਾਸ਼ ਕਰਦੇ ਆ ਔਰ ਜਿਹੜਾ ਮੰਤਰੀ ਮੰਡਲ ਆ, ਜਿਨ੍ਹਾਂ ਦੀਆਂ ਡਿਊਟੀਆਂ ਬਣਦੀਆਂ ਨੇ, ਉਹ ਡਿਊਟੀਆਂ ਉਹ ਨਹੀਂ ਨਿਭਾ ਰਹੇ, ਉਹ ਸਾਨੂੰ ਆਮ ਜਨਤਾ ਨੂੰ, ਆਮ ਪਬਲਿਕ ਨੂੰ ਨਿਭਾਉਣੀਆਂ ਪੈਂਦੀਆਂ ਨੇ। ਇਸ ਕਰਕੇ ਅਸੀਂ ਪਬਲਿਕ ਨੂੰ ਅਪੀਲ ਕਰਦੇ ਆ ਕਿ ਕਿਸੇ ਤੇ ਵੀ ਨਾ ਆਸ ਰੱਖੋ, ਆਪਣੀ ਰਾਖੀ ਜਿਹੜੀ ਉਹ ਆਪ ਕਰੋ, ਆਪਣੀ ਰਾਖੀ ਜਿਹੜੀ ਆ ਉਹ ਸਿਲੰਡਰ ਤੋਲ ਕੇ ਲਓ ਔਰ ਜਿਹੜਾ ਦੁੱਧ ਆ, ਕੈਮੀਕਲ ਦੁੱਧ, ਉਹਦੇ ਰੋਜ਼ ਦੇ ਰੋਜ਼ ਸੈਂਪਲ ਭਰਾਇਆ ਕਰੋ, ਕਿਉਂਕਿ ਜਿਹੜੇ ਤੁਹਾਡੇ ਬੱਚਿਆਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਕੈਂਸਰ ਦੇ ਸ਼ਿਕਾਰ ਹੋ ਰਹੇ ਨੇ। ਵੇਖੋ, ਹਸਪੀਟਲਾਂ ਦੇ ਹਸਪੀਟਲ ਕੈਂਸਰ ਨਾਲ ਭਰੇ ਜਾ ਰਹੇ ਨੇ ਔਰ ਜਿਹੜੇ ਮਹਿਕਮਾ ਕੁੰਭ ਕਰਨ ਦੀ ਨੀਂਦ ਸੁੱਤਾ। ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਵੱਧ ਤੋਂ ਵੱਧ ਇਹਨਾਂ ਗੱਲਾਂ ਦਾ ਧਿਆਨ ਰੱਖੋ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹਾਂ, ਅੱਜ ਜਿਹੜੀਆਂ ਗੱਡੀਆਂ ਇਹ ਤੋਲੀ ਆ, ਇਹਦੇ ਵਿੱਚ ਜਿਹੜੀ ਤੁਸੀਂ ਵੇਖਿਆ ਕਿ 6 ਕਿਲੋ ਔਰ 3.5 ਕਿਲੋ, 4 ਕਿਲੋ, 2.5 ਕਿਲੋ ਗੈਸ ਘੱਟ ਪਾਈ ਗਈ ਆ ਔਰ ਉਹ ਜਿਹੜੀ ਆ ਉਹਦੇ 'ਚ ਪ੍ਰਸ਼ਾਸਨ ਆ ਰਿਹਾ, ਜੋ ਬਣਦੀ ਕਾਰਵਾਈ ਹੈ ਪ੍ਰਸ਼ਾਸਨ ਉਹ ਇਹਦੇ ਤੇ ਕੀਤੀ ਜਾਊਗੀ।
ਅੱਜ ਕੀ ਕੀਤਾ ਤੁਸੀਂ? ਤੁਹਾਡੇ ਵੱਲੋਂ ਕਿਹਨੂੰ ਕੰਪਲੇਂਟ?
ਸਾਡੇ ਵੱਲੋਂ DFC Amritsar ਨੂੰ, ਫੂਡ ਸਪਲਾਈ ਜਿਹੜਾ ਡਿਸਟ੍ਰਿਕਟ ਫੂਡ ਸਪਲਾਈ ਅਫਸਰ ਆ ਉਹਨੂੰ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਸਰਕਾਰ ਤੋਂ?
ਪ੍ਰਸ਼ਾਸਨ ਤੋਂ ਅਸੀਂ ਮਤਲਬ ਮੰਗ ਕਰਦੇ ਹਾਂ ਜੀ, ਜਿਹੜੀ ਇਹ ਆ ਇਹ ਜਿਹੜੇ ਸਾਨੂੰ ਕੰਮ ਕਰਨੇ ਪੈ ਰਿਹਾ, ਇਹ ਪ੍ਰਸ਼ਾਸਨ ਨੂੰ ਕਰਨੇ ਚਾਹੀਦੇ ਆ। ਪਿੰਡਾਂ ਦੇ ਵਿੱਚ ਨਿਕਲ ਕੇ ਜਿਹੜੀਆਂ ਗੱਡੀਆਂ ਨੇ ਇਹ ਤੋਲਣੀਆਂ ਚਾਹੀਦੀਆਂ। ਜਿਵੇਂ ਪਰਚੀ ਨਿਕਲਦੀ ਆ, ਪਰਚੀਆਂ ਦੇ ਮੁਤਾਬਕ ਪ੍ਰਸ਼ਾਸਨ ਇੱਕ ਇਹੋ ਜਿਹਾ ਇੱਕ ਮਤਲਬ ਕਮੇਟੀ ਬਣਾਵੇ ਕਿ ਉਹ ਪਿੰਡਾਂ ਦੇ ਵਿੱਚ ਘਰ ਘਰ ਜਾਵੇ ਔਰ ਘਰ ਘਰ ਜਾ ਕੇ ਪੁੱਛਿਆ ਜਾਵੇ ਕਿ ਤੁਹਾਡੇ ਕੋਲ ਕਿਸ ਨੇ ਪੈਸੇ ਲੈ ਗਏ ਆ ਔਰ ਤੁਹਾਨੂੰ ਜਿਹੜਾ ਗੈਸ ਆਈ ਆ ਉਹ ਜਿਹੜੀ ਆ ਉਹ ਘੱਟ ਆ ਕਿ ਪੂਰੀ ਆ, ਉਹ ਚੈੱਕ ਕੀਤੀ ਜਾਵੇ।
ਮੈਨੂੰ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਜੀ ਕਿ ਦੋ ਗੱਡੀਆਂ ਇੱਥੇ ਹੈਗੀਆਂ ਵਾ ਸਿਲੰਡਰ ਦੀਆਂ, ਤੇ ਆ ਕੇ ਮੈਂ ਚੈੱਕ ਕੀਤਾ ਦੋਵੇਂ ਗੱਡੀਆਂ 'ਚ ਤੇ 8 ਸਿਲੰਡਰਾਂ ਦਾ ਵਜ਼ਨ ਘੱਟ ਪਾਇਆ ਗਿਆ, ਤੇ ਇੱਕ ਗੱਡੀ 'ਚ 8 ਸਿਲੰਡਰ ਦਾ ਤੇ ਇੱਕ ਗੱਡੀ 'ਚ 2 ਸਿਲੰਡਰ ਦਾ ਵਜ਼ਨ ਘੱਟ ਪਾਇਆ ਗਿਆ। ਮੌਕੇ 'ਤੇ ਸਿਲੰਡਰ ਜ਼ਬਤ ਕਰ ਲਿੱਤੇ ਨੇ ਤੇ ਜਿਹੜੀ ਬਣਦੀ ਕਾਰਵਾਈ ਇਹਨਾਂ ਤੇ ਉਹ ਕੀਤੀ ਜਾਏਗੀ।